ਨਾ, ਲਾ- ਲਾਜ਼ਮੀ ਲਾਵਾਂਗੇ, ਲਾਜ਼ਮੀ ਲਾਵਾਂਗੇ।
ਅੱਛਾ ਜੀ, ਜਿਹੜੀਆਂ ਮੈਂ ਗੱਲਾਂ ਕਰਦਾ, ਜੇ ਮੈਨੂੰ ਕਿਸੇ ਪਾਰਟੀ ਵਾਲੇ ਕੁਝ ਕੁਝ ਵੀ ਕਰਨਾ, ਮੈਂ ਇਕੱਲਾ ਬੰਦਾ, ਮੈਨੂੰ ਮਾਰ ਦੇ, ਸਜ਼ਾ ਕਰਾ ਦਿਓ, ਮੈਂ ਬਾਦਲ ਕਾ ਖਹਿੜਾ ਨਹੀਂ ਛੱਡਦਾ।
ਹਾਂ ਹਾਂ।
ਜੇ ਕੋਈ ਕਹਿੰਦਾ ਵੀ ਐਂ ਬੋਲਦਾ, ਮੈਂ ਬੋਲੂੰਗਾ।
ਨਾ, ਨਾਲ ਹੀ ਰਹਾਂਗੇ। ਨਾ, ਨਾਲ ਨਾਲ ਰਹਾਂਗੇ।
ਮੇਰੀਆਂ ਬਾਦਲ ਕੇ ਜੜਾਂ ਲਾਈਆਂ ਹੋਈਆਂ, ਮੈਂ ਇਕੱਲਾ ਉੱਥੇ ਬੈਠੂੰਗਾ।
ਹਾਂ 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 ਹਾਂ।
ਜਿਹਨੇ ਸਜ਼ਾ ਕਰਨੀ ਹੈ, ਝਾੜੂ ਵਾਲੇ ਦਾ, ਕਾਂਗਰਸ ਨੇ, ਜਿਹਨੇ ਮੈਨੂੰ ਮਾਰਨਾ, ਸਜ਼ਾ ਕਰਾਉਣੀ ਕਰਾਓ, ਪਰ ਮੈਂ ਖਹਿੜਾ ਨਹੀਂ ਛੱਡਦਾ।
ਓਏ ਆ ਕੋਈ ਨਹੀਂ ਮਾਰਦਾ ਹੁੰਦਾ, ਹਾਂ, ਕੋਈ ਨੀ, ਨਾਲ ਖੜਾਂਗੇ ਨਾਲ।
ਹਾਂ, ਬਾਦਲ ਕੇ ਪਹਿਲੇ ਦਿਨੋਂ ਆਪਣੇ ਵਿਰਚਦੇ ਹੋਏ ਨੇ ਨਿਕਲ ਗਏ।
ਹਾਂ।
ਬਾਦਲ ਕੇ ਨੂੰ ਵੋਟ ਮੰਗਣ ਦੀ ਲੋੜ ਵੀ ਨਹੀਂ ਸੀ। ਸਾਡੇ ਮੋਟਰਾਂ ਲਾਈਆਂ, ਜਿਹੜੇ ਕਹਿੰਦੇ ਮੋਟਰ ਦੇ ਪੈਸੇ ਲੈ ਲਏ, ਮੈਂ ਮੇਰੇ ਕੋਲ ਤਿੰਨ ਕਿੱਲੇ ਵਾਹਣ ਦੇ, ਮੈਂ ਵੇਚ ਕੇ ਮੋਟਰਾਂ ਲੈਣਾ, ਦੁੱਗਣੇ ਪੈਸੇ ਦਿੰਦਾ, ਕਿੰਨੀਆਂ ਮਰਜ਼ੀ ਮੋਟਰਾਂ ਦੇ ਦਿਓ। ਅਸੀਂ ਅੱਜ ਸੱਤ ਸੌ ਕਿੱਲਾ ਕੈਨੇਡਾ ਬੈਠੇ ਇੱਥੇ ਖਰੀਦ ਸਕਦੇ ਹਾਂ। ਹੈਂ, ਦਸ ਪਿੰਡਾਂ ਦੀਆਂ ਮੋਟਰਾਂ ਦਿਓ ਮੈਨੂੰ ਇਕੱਲੇ ਨੂੰ, ਉਹ ਮੈਂ ਸੂਏ ਦੇ ਲਵਾਉਂਗਾ ਫਰੀ। ਤੇ ਸਾਡੇ ਦਾਣੇ ਨਹੀਂ ਸੀ ਹੁੰਦੇ, ਭੁੱਖੇ ਮਰਦੇ ਸੀ ਅਸੀਂ। ਜੇ ਬਾਦਲ ਕੇ ਕਹਿਣ ਵੀ ਸਾਡਾ ਗੋਹਾ ਸਿੱਟਦੇ, ਮੈਂ ਗੋਹਾ ਵੀ ਸਿੱਟੂਗਾ। ਤੇ ਮੇਰੇ ਤਾਂ ਕਾਲਜਾ ਮੱਚਿਆ ਪਿਆ ਵੀ ਲੋਕ ਕਿਉਂ ਨਹੀਂ ਵੋਟਾਂ ਪਾਉਂਦੇ, ਕਿਉਂ ਨਹੀਂ ਸਮਝਦੇ। ਤੇ ਸਾਡੇ ਵਾਹਨ 'ਚ ਕੱਖ ਨਹੀਂ ਸੀ ਹੁੰਦੇ, ਅਸੀਂ ਵਿਆਹੇ ਵੀ ਨਹੀਂ ਸੀ ਜਾਂਦੇ ਜੇ ਸਾਡੇ ਨੂੰ ਨਾ ਮੋਟਰ ਲੱਗਦੀਆਂ।